80 ਡੇ ਚੈਲੰਜ ਦਾ 34ਵਾਂ ਦਿਨ। ਅੱਜ ਸ਼ੋਲਡਰ ਲਾਉਣੀ ਆ ਤੇ ਨਾਲ ਮੱਖੀ ਡੋਨ ਵੀ ਲਾਊਗਾ ਨਾਲ ਹੀ ਐਕਸਰਸਾਈਜ਼। ਤੇ ਜਾਂਦੇ ਇੱਕ ਵਾਰ ਲਾਉਂਦੇ ਹਾਂ, ਇਹ ਤਾਂ ਵੈਸੇ ਸੈਰ ਕਰੀ ਜਾਂਦੇ ਆ, 500 ਮੀਟਰ ਸੈਰ ਕਰਦੇ ਆ ਤੇ ਉਸ ਤੋਂ ਬਾਅਦ ਐਕਸਰਸਾਈਜ਼ ਸ਼ੁਰੂ ਕਰਦੇ ਆ। ਮੌਸਮ ਜਿਹਾ ਸਾਥ ਨਹੀਂ ਦੇ ਰਿਹਾ ਹੁਣ ਤੇ ਇਹ ਲੱਗਦਾ ਹੈ ਵੀ ਘੱਟੋ ਘੱਟ ਇੱਕ ਅੱਧੀ ਵਾਰੀ ਬੁਖਾਰ ਪੱਕਾ ਹੋਊਗਾ ਅਗਲੇ ਇੱਕ ਹਫ਼ਤੇ ਦੇ ਵਿੱਚ ਵਿੱਚ। ਬਾਕੀ ਬਚਾਅ ਕਰਨ ਦੀ ਪੂਰੀ ਕੋਸ਼ਿਸ਼ ਕਰ ਰਹੇ ਹਾਂ, ਪਰ ਜੋ ਇਹ ਲੱਛਣ ਹੈਗੇ ਆ, ਮੌਸਮ ਫੇਰ ਕਦੇ ਠੰਡਾ ਹੋ ਜਾਂਦਾ, ਗਰਮ ਹੋ ਜਾਂਦਾ, ਬੜਾ ਬੁਰਾ ਹਾਲ ਕੀਤਾ ਹੋਇਆ ਪੰਜਾਬ 'ਚ। ਬਾਕੀ ਤੁਹਾਨੂੰ ਪਤਾ ਹੀ ਹੋਊਗਾ। ਚਲੋ ਠੀਕ ਆ, ਮਿਲਦੇ ਆ, ਕੋਈ ਨਹੀਂ, ਐਕਸਰਸਾਈਜ਼ ਤਾਂ ਲਾਉਣੀ ਹੈਗੀ ਆ। 34ਵਾਂ ਦਿਨ ਕੰਪਲੀਟ ਹੋ ਗਿਆ ਤੇ ਸ਼ੋਲਡਰ ਲੱਗ ਗਈ ਆ। ਤੇ ਕੱਲ 35ਵਾਂ ਦਿਨ ਆ, ਕੱਲ ਬਾਈ ਟਰਾਈ ਲਾਵਾਂਗੇ। ਤੇ ਚਲੋ ਕੱਲ ਮਿਲਦੇ ਆ।